ਜਦੋਂ ਸਾਰਾ ਕੁਝ ਮੰਨ ਗਿਆ, ਸਜ਼ਾ ਭੁਗਤ ਲਈ। ਅਸੀਂ ਕਿਆ ਸਾਫ਼ ਕਰਨ ਦੀ ਸਾਨੂੰ ਸਜ਼ਾ ਲੱਗੀ। ਢੀਂਡਸਾ ਸਾਹਿਬ ਬਜ਼ੁਰਗ ਬੰਦਾ ਵਾ, ਭੂੰਦੜ ਸਾਹਿਬ ਕਿੰਨੀ ਉਮਰ ਦੇ ਨੇ, ਆਪਣੇ ਜਨਮੇਜਾ ਸਿੰਘ ਸੇਖੋਂ ਰਾਣੀ ਕੇ ਮੈਂ ਸਾਨੂੰ ਸਾਫ਼ ਕਰਨ ਦੀ ਸਜ਼ਾ ਸਿੰਘ ਸਾਹਿਬ ਨੇ ਲਾਈ। ਅਸੀਂ ਰੱਬ ਦਾ ਹੁਕਮ ਸਮਝ ਕੇ ਉਹ ਵੀ ਭੁਗਤਾਈ।
ਸਾਜ਼ਿਸ਼ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇਹ ਸਮਝ ਆ ਰਿਹਾ ਕੀ ਕੁਝ ਹੋ ਰਿਹਾ ਸੀ, ਇਹ ਸਾਜ਼ਿਸ਼ ਹਰਪ੍ਰੀਤ ਸਿੰਘ ਔਰ ਹੋਰਾਂ ਦੇ ਪ੍ਰਧਾਨ ਬਣਨ ਤੋਂ ਬਾਅਦ ਸਮਝ ਆਈ ਜਾਂ ਪਹਿਲਾਂ ਸਮਝ ਸੀ ਕਿ ਕੀ ਹੋ ਰਿਹਾ?
ਨਹੀਂ, ਪਹਿਲਾਂ ਸਮਝ ਹੀ ਤੇ ਤਾਂ ਹੀ ਅਸੀਂ ਇੰਨੇ ਅਸੀਂ ਘੁੱਗੂ ਤੇ ਨਹੀਂ ਗਏ।
ਪਹਿਲਾਂ ਸਮਝ ਸੀ।
ਉਹ ਸੁਖਬੀਰ ਅੱਗੇ ਆ, ਸੁਖਬੀਰ ਇੱਕ ਕਦਮ ਹੋਰ ਅੱਗੇ ਆ। ਚਲੋ ਅਕਾਲ ਤਖਤ ਦਾ ਜਥੇਦਾਰ ਸੀ, ਸਾਡੇ ਲਈ ਰੱਬ ਸੀ
ਜੇ ਮੈਂ ਗਲਤ ਨਾ ਹੋਵਾਂ ਤਾਂ ਸੁਖਬੀਰ ਸਿੰਘ ਸ਼ਬਦ ਵਰਤਿਆ ਗਿਆ ਜਾਂ ਸੁਖਬੀਰ ਸਿੰਘ ਸ਼ਬਦ ਵਰਤਿਆ ਗਿਆ,
ਸੁਖਬੀਰ। ਦੇਸ਼ ਦਾ ਪ੍ਰਧਾਨ ਮੰਤਰੀ ਹਿੰਦੁਸਤਾਨ ਕਿੱਡਾ ਵੱਡਾ ਵਾ, ਕਿੰਨਿਆਂ ਦੇਸ਼ਾਂ ਵਿੱਚ ਸਾਡੇ ਪ੍ਰਧਾਨ ਮੰਤਰੀ ਦੀ ਗੱਲ ਆ। ਤੇ ਜਦੋਂ ਸਾਹਮਣੇ ਆਉਂਦਾ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਗੋਡੀਆਂ ਹੱਥ ਲਾਉਂਦਾ ਸੀ। ਐਸੇ ਬੰਦੇ ਦਾ ਫਕਰੇ ਕੌਮ ਖੋਹ ਲੈਣਾ ਸਿੱਧੀ ਝੰਡੀ ਹੈ ਕਿ ਸਿੱਖ ਕੌਮ ਨੂੰ ਨੀਵਿਆਂ ਵਿਖਾਉਣਾ ਵੀ ਇਹਨਾਂ ਵਿੱਚ ਕੋਈ ਕਾਬਲ ਬੰਦਾ ਹੈ। ਭਾਵੇਂ ਦੇਸ਼ ਦਾ ਰਾਸ਼ਟਰਪਤੀ ਕਿਉਂ ਨਾ ਬਣ ਜਾਵੇ, ਕੋਈ ਦੇਸ਼ ਦਾ ਮੁੱਖ ਮੰਤਰੀ ਕਿਉਂ ਨਾ ਬਣ ਜਾਵੇ, ਸਿੰਘ ਸਾਹਿਬ ਦੇ ਥੱਲੇ ਬਹਿ ਕੇ ਤੇ ਉਹਨਾਂ ਨੂੰ ਨਮਸਕਾਰ ਕਰਦੇ। ਅੱਜ ਉਸ ਤਖਤ ਤੋਂ ਮੈਂ ਅੱਗੇ ਕਿਹਾ, ਰੱਬ ਚਾਹੇ ਤੇ ਮੈਂਬਰ ਪੰਚਾਇਤ ਬਣ ਸਕਦਾ, ਨਹੀਂ ਤੇ ਨਹੀਂ। ਬੰਦਾ ਨਹੀਂ ਉਹਨੂੰ ਕੋਈ ਲਾਹੁਣ ਵਾਲਾ ਜੰਮਿਆ, ਰੱਬ ਖੁਸ਼ ਨਹੀਂ ਸੀ।
ਪਰ ਉਹ ਤਾਂ ਕਹਿੰਦੇ ਮੈਨੂੰ ਬੰਦੇ ਨੇ ਹੀ ਲਾਹਿਆ।
ਬੰਦੇ ਨੇ ਬੰਦਾ ਕੋਈ ਜੰਮਿਆ ਹੀ ਨਹੀਂ ਅੱਜ ਤੱਕ।
ਇਹ ਨਾਰਾਜ਼ਗੀ ਆ ਉਹਨਾਂ ਨੂੰ।
ਸ਼੍ਰੋਮਣੀ ਕਮੇਟੀ ਉਹਨੂੰ ਬਣਾਉਣ ਵਾਲੀ ਹੈ, ਸ਼੍ਰੋਮਣੀ ਕਮੇਟੀ ਉਹਨੂੰ ਲਾਹੁਣ ਵਾਲੀ ਹੈ। ਕੇਸਰੀ ਰੰਗ ਸਾਡਾ ਖਾਨਦਾਨੀ ਰੰਗ ਸੀ, ਇਹ ਰੰਗ ਜਿਹੜਾ ਬਦਲ ਕੇ ਸਾਨੂੰ ਬਸੰਤੀ ਰੰਗ ਦੇ ਦਿੱਤਾ। ਸਭ ਤੋਂ ਪਹਿਲਾ ਹਮਲਾ ਸਾਡੇ ਤੇ ਇਹ ਹੋਇਆ ਕਿ ਸਾਡਾ ਜਿਹੜਾ ਖਾਨਦਾਨੀ ਰੰਗ ਸੀ, ਤਜਰਬੇ ਦੇ ਤੌਰ ਤੇ ਉਹਨਾਂ ਨੇ ਵੇਖਿਆ ਕਿ ਕੀ ਸਿੱਖ ਕੌਮ ਅਕਾਲ ਤਖਤ ਦੇ ਜਥੇਦਾਰ ਦੀ ਮੰਨਦੀ ਏ, ਸਾਡਾ ਰੰਗ ਗਿਆ।
ਤੁਸੀਂ ਬਹੁਤ ਵੱਡਾ ਐਲੀਗੇਸ਼ਨ ਲਾ ਰਹੇ ਹੋ ਕਿ ਬੀਜੇਪੀ ਯਾਨੀ ਭਾਰਤੀ ਜਨਤਾ ਪਾਰਟੀ ਉਸ ਵੇਲੇ
ਮੈਂ ਕੌਨਫੀਡੈਂਸ ਨਾਲ ਆ ਰਿਹਾ ਵਾਂ, ਹੋਰ ਕੋਈ ਦੁਨੀਆ ਦੀ ਤਾਕਤ ਹੀ ਨਹੀਂ ਹੈ ਸਾਡੇ 'ਚ ਦਖਲ ਦੇਣ ਵਾਲੀ। ਸੈਂਟਰ ਸਰਕਾਰ ਹਮੇਸ਼ਾ ਦਖਲ ਦਿੰਦੀ ਹੈ,
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਭਾਰਤੀ ਜਨਤਾ ਪਾਰਟੀ ਦੇ ਕਹਿਣ ਤੇ ਚੱਲ ਰਹੇ ਸੀ।
ਸਿੱਧਾ ਨਹੀਂ ਸਾਡੇ ਤੇ ਕੋਈ ਵੀ ਦਖਲ ਦੇ ਸਕਦਾ, ਸਿੱਧਾ ਲੋਕੀ ਮੂੰਹ ਭੁਆ ਕੇ ਰੱਖ ਦਿੰਦੇ ਨੇ। ਜਿਹੜੇ ਬੰਦੇ ਨੇ ਅਕਾਲ ਤਖਤ ਦੇ ਪਵਿੱਤਰ ਸਥਾਨ ਤੇ ਬੈਠ ਕੇ ਇਹ ਗੱਲ ਕਹੀ ਏ ਬਈ ਸਾਰੇ ਚੁੱਲ੍ਹੇ ਸਮੇਟ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਕੱਠੇ ਹੋ, ਹੁਕਮਨਾਮਾ ਨਾ, ਉਸੇ ਬੰਦੇ ਨੇ ਤਖਤ ਤੋਂ ਲੱਥਣ ਤੋਂ ਬਾਅਦ ਪਹਿਲਾ ਚੁੱਲ੍ਹਾ ਵੀ ਉਹਨੇ ਬਾਲਿਆ ਵਾ ਅਕਾਲੀ ਦਲ ਦਾ।
ਬਿਲਕੁਲ ਹੁਕਮਨਾਮੇ 'ਚ ਜੀ। ਉਦੋਂ ਚੁੱਲ੍ਹਾ ਕਿਹਨੂੰ ਕਿਹਾ ਸੀ? ਉਹ ਕਹਿੰਦੇ ਕਿ ਮੈਂ ਚੁੱਲ੍ਹਾ ਕਿਹਾ ਸੀਗਾ ਜਿਹੜਾ ਸੁਧਾਰ ਲਹਿਰ ਬਣੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ। ਕਹਿੰਦੇ ਉਹਨਾਂ ਨੇ ਉਸੇ ਸ਼ਾਮ ਤੱਕ ਉਹਨਾਂ ਨੇ ਰਿਜ਼ਾਈਨ ਦਿੱਤੇ।
ਕੋਈ ਸੁਧਾਰ ਲੈਣ ਲਈ ਮਰੀ ਐਵੇਂ ਨਾ ਵਲਵਲਿੰਗ ਨਾ ਪਈਏ, ਵਲਵਲਿੰਗ ਨਾ ਪਾਈਏ।
ਸੁਧਾਰ
ਦਫ਼ਤਰ ਤੇ ਕਬਜ਼ਾ ਕਰਾਂਗੇ, ਤੱਕੜੀ ਖੋਵਾਂਗੇ, ਸ਼੍ਰੋਮਣੀ ਕਮੇਟੀ ਖੋਵਾਂਗੇ। ਇਹ ਕੋਈ ਜੰਗਲ ਦਾ ਰਾਜ ਆ?
ਉਹ ਇਸ ਦਾਅਵੇ ਚੋਂ ਕਹਿੰਦੇ ਆ ਕਿ ਅਸਲੀ ਸ਼੍ਰੋਮਣੀ ਅਕਾਲੀ ਦਲ ਅਸੀਂ, ਤੁਸੀਂ ਨਕਲੀ ਸ਼੍ਰੋਮਣੀ ਅਕਾਲੀ ਦਲ ਦੇ।
ਕੀ ਕਿਹੜੇ ਅਸੂਲ ਨਾਲ?
ਦੋ ਅਕਾਲੀ ਦਲਾਂ ਨੂੰ ਕਦੇ ਮਾਨਤਾ ਨਹੀਂ ਦਿੱਤੀ, 5-7 ਬੰਦੇ ਫਿਰ ਵੀ ਹੈ ਨੇ ਉਹਨਾਂ ਵਿੱਚ, ਉਹਨਾਂ ਨੂੰ ਹੱਥ ਵੀ ਜੋੜਾਂਗੇ, ਬੇਨਤੀ ਵੀ ਕਰਾਂਗੇ, ਬਾਂਹ ਤੋਂ ਫੜ ਕੇ ਲੈ ਵੀ ਆਵਾਂਗੇ। ਉਹ ਇੱਥੇ ਉਹਨਾਂ ਦਾ ਘਰ ਹੈ, ਇੱਥੇ ਉਹਨਾਂ ਦੀ ਥਾਂ ਹੈ, ਇੱਥੇ ਉਹਨਾਂ ਦਾ ਸਤਿਕਾਰ ਹੈ, ਇੱਥੇ ਉਹਨਾਂ ਦਾ ਸਟੇਟਸ ਹੈ।
ਤੁਸੀਂ ਹੱਕ ਰੱਖਦੇ ਹੋ?
ਨਾਰਾਜ਼ ਹੋ ਕੇ ਗਏ ਨੇ, ਬਿਲਕੁਲ ਹੱਕ ਰੱਖਣੇ, ਸਾਡੇ ਭਰਾ ਨੇ।
ਤੁਸੀਂ ਹੱਕ ਰੱਖਦੇ ਹੋ ਉਹਨਾਂ ਤੇ ਅੱਜ ਵੀ? ਸਤਿ ਸ਼੍ਰੀ ਅਕਾਲ ਦਾ unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਸ਼੍ਰੋਮਣੀ ਅਕਾਲੀ ਦਲ 100 ਸਾਲ ਤੋਂ ਵੱਧ ਦੀ ਪਾਰਟੀ ਔਰ ਇਹ ਪਾਰਟੀ ਦੇ ਇਤਿਹਾਸ ਦੇ ਅੰਦਰ ਬਹੁਤ ਉਤਰਾਅ ਚੜ੍ਹਾਅ ਸ਼ੁਰੂ ਤੋਂ ਆਉਂਦੇ ਰਹੇ। ਕਈ ਧੜੇ ਬਣਦੇ ਰਹੇ, ਧੜਿਆਂ ਦੇ ਵਿੱਚੋਂ ਧੜੇ ਵੱਖ ਵੀ ਹੋਏ, ਨਵੀਆਂ ਪਾਰਟੀਆਂ ਹੋਂਦ ਦੇ ਵਿੱਚ ਆਉਂਦੀਆਂ ਰਹੀਆਂ ਔਰ ਇਸ ਇਤਿਹਾਸ ਦੇ ਚੱਲਦਿਆਂ ਇਹ ਹਾਲੇ ਤੱਕ ਵੀ ਜਾਰੀ ਹੈ। ਸਾਡੀ ਸੁਰਤ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਬਣਦਾ। ਕੁਝ ਲੀਡਰ ਜਿਹੜੇ ਟਕਸਾਲੀ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਹੋਰਾਂ ਦੀ ਉਸ ਪਾਰਟੀ ਤੋਂ ਵੱਖਰੇ ਹੋ ਜਾਂਦੇ ਆ, ਉਸ ਤੋਂ ਬਾਅਦ ਉਹ ਸੰਯੁਕਤ ਹੋ ਜਾਂਦਾ, ਫਿਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਵਾਪਸੀ ਕਰ ਲੈਂਦੇ ਆ ਉਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਹੁਣ ਦੁਨੀਆ ਤੋਂ ਚਲੇ ਗਏ ਔਰ ਉਹਦੇ ਵਿਚਾਲੇ ਕੁਝ ਲੀਡਰ ਅਜਿਹੇ ਜਿਹੜੇ ਵੱਖਰੇ ਹੋਏ ਔਰ ਉਸ ਨੂੰ ਬਾਗੀ ਧੜਾ ਕਿਹਾ ਜਾਣ ਲੱਗਾ। ਉਸ ਤੋਂ ਬਾਅਦ ਜੋ ਕੁਝ 2 ਦਸੰਬਰ ਨੂੰ ਵਾਪਰਦਾ ਉਸ ਦੇ ਵਿੱਚ ਕਈ ਚੀਜ਼ਾਂ ਸਾਹਮਣੇ ਆਈਆਂ। ਉਸ ਵੇਲੇ ਕਾਰਜਕਾਰੀ ਪ੍ਰਧਾਨ ਕਿਸੇ ਟਾਈਮ ਰਹੇ ਹਰਪ੍ਰੀਤ ਸਿੰਘ ਹੋਰੀ ਵੀ ਉਸ ਵੇਲੇ ਜਥੇਦਾਰ ਸੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਸੀ। ਤਮਾਮ ਤਕਰੀਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਔਰ ਇਹ ਆਮ ਤੌਰ ਤੇ ਹੀ ਹੈ ਕਿ ਜਦੋਂ ਕੋਈ ਉੱਥੇ ਜਾ ਕੇ ਪੇਸ਼ ਹੋ ਜਾਂਦਾ ਮੁਆਫੀ ਮਿਲ ਜਾਂਦੀ ਹੈ, ਜਾਣੀ ਜੇ ਸਜ਼ਾ ਲੱਗ ਗਈ ਤਾਂ ਮੁਆਫੀ ਮਿਲ ਗਈ। ਉਸ ਤੋਂ ਬਾਅਦ ਵੀ ਇਹ ਮੰਨਿਆ ਜਾਂਦਾ ਸੀ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਦੇ ਨਾਲ 2015 ਤੋਂ ਲੈ ਕੇ ਕ੍ਰਾਈਸਿਸ ਦੇ ਵਿੱਚ ਸੀ ਉਹ ਕ੍ਰਾਈਸਿਸ ਟੁੱਟੇਗਾ, ਪਰ ਕ੍ਰਾਈਸਿਸ ਟੁੱਟਣ ਦੀ ਬਜਾਏ ਹੋਰ ਜ਼ਿਆਦਾ ਕ੍ਰਾਈਸਿਸ ਆ ਗਿਆ, ਧਾਰਮਿਕ ਤੌਰ ਤੇ, ਸਿਆਸੀ ਤੌਰ ਤੇ ਬਹੁਤ ਬਹੁਤ ਕੁਝ ਵਾਪਰਿਆ। ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਔਰ ਕਿਸੇ ਵੇਲੇ ਐਮਰਜੈਂਸੀ ਦੇ ਮੌਕੇ ਵੀ ਜੇਲ੍ਹਾਂ ਕੱਟਣ ਵਾਲੇ ਸਰਦਾਰ sucha singh langah ਸਾਹਿਬ ਨੇ, ਉਹਨਾਂ ਤੋਂ ਪੂਰੇ ਇਤਿਹਾਸ ਦੇ ਹਵਾਲੇ ਦੇ ਨਾਲ ਚਰਚਾ ਕਰਾਂਗੇ। ਲੰਗਾਹ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਧੰਨਵਾਦ ਜੀ, ਧੰਨਵਾਦ।
ਲੰਗਾਹ ਸਾਹਿਬ, ਸੋਚਿਆ ਇਹ ਜਾ ਰਿਹਾ ਸੀ ਕਿ ਵੈਸੇ ਤਾਂ ਇਤਿਹਾਸ ਵੀ ਹੈ ਸਾਡਾ ਕਿ ਜਦੋਂ ਕੋਈ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆ, ਉਸ ਨੂੰ ਉੱਥੋਂ ਧਾਰਮਿਕ ਸਜ਼ਾ ਲੱਗ ਗਈ ਤੇ ਕਿਹਾ ਜਾਂਦਾ ਹੈ ਕਿ ਗੁਰੂ ਨੇ ਤਰਸ ਖਾ ਲਿਆ, ਗੁਰੂ ਨੇ ਮੁਆਫ ਕਰਤਾ ਔਰ ਉਸ ਤੋਂ ਬਾਅਦ ਉਹ ਆਪਣੀ ਆਮ ਜ਼ਿੰਦਗੀ ਦੇ ਵਿੱਚ ਆ ਜਾਂਦਾ, ਬੰਦਾ ਸੁਰਖਰੂ ਹੋ ਜਾਂਦਾ। ਪਰ ਸ਼੍ਰੋਮਣੀ ਅਕਾਲੀ ਦਲ ਤੋਂ ਕਿਹੜੀ ਅਜਿਹੀ ਗਲਤੀ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਸੁਰਖਰੂ ਹੋਇਆ ਨਜ਼ਰ ਨਹੀਂ ਆਉਂਦਾ?
ਦਰਅਸਲ ਗੱਲ ਇਹ ਹੈ, ਮੈਂ 55 ਸਾਲ ਤੋਂ ਪਿਛਲੇ ਤੋਂ ਸਰਗਰਮ ਹਾਂ। 55 ਸਾਲ ਪਹਿਲਾਂ ਮੈਂ ਗ੍ਰਿਫਤਾਰੀ ਦਿੱਤੀ ਸੀਗੀ, ਜੇਲ੍ਹ 'ਚ ਗਿਆ ਸੀ ਤੇ ਐਮਰਜੈਂਸੀ ਵਿੱਚ ਵੀ ਮੈਂ ਲੰਬਾ ਸਮਾਂ ਜੇਲ੍ਹ 'ਚ ਰਿਹਾ ਵਾਂ। ਮੇਰੇ ਨਾਲ ਦੇ ਕੁਝ ਹੀ ਬੰਦੇ ਨੇ ਜਿਹੜੇ ਜੀਂਦੇ ਨੇ ਤੇ ਅਕਾਲੀ ਦਲ 'ਚ ਕੰਮ ਕਰਦੇ ਮੇਰੀ ਜ਼ਿੰਦਗੀ ਵਿੱਚ ਬੜੀ ਵਾਰੀ ਉਤਰਾਅ ਚੜ੍ਹਾਅ ਆਇਆ ਵਾ ਅਕਾਲੀ ਦਲ ਦੇ।
ਜੀ।
ਇੱਕ ਐਸਾ ਸਮਾਂ ਆਇਆ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਸਾਰੇ ਪੰਜਾਬ ਦੇ ਵਿੱਚੋਂ ਸਾਡੀਆਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ।
ਹੂੰ
ਕਿਸੇ ਨੂੰ ਪਾਰਲੀਮੈਂਟ ਚੋਂ 20,000 ਮਿਲੀ, ਕਿਸੇ ਨੂੰ 25 ਮਿਲੀ। ਤੇ ਚਰਨਜੀਤ ਅਟਵਾਲ ਜਿਹੜਾ ਸਪੀਕਰ ਸਾਡਾ ਰਿਹਾ ਵਾ
ਜੀ,
ਇਹਨੇ ਸਿਰਫ ਇਹਦੀ ਜ਼ਮਾਨਤ ਬਚੀ ਸੀ। ਤੇ ਉਦੋਂ ਮਗਰੋਂ ਫਿਰ ਅਸੀਂ ਪਾਰਲੀਮੈਂਟ ਵੀ ਜਿੱਤਦੇ ਰਹੇ ਹਾਂ ਤੇ ਤਿੰਨ ਵਾਰ ਮੁੱਖ ਮੰਤਰੀ ਵੀ ਬਣ ਗਏ ਹਾਂ।
ਬਿਲਕੁਲ।
ਔਰ ਇਸੇ ਤਰ੍ਹਾਂ ਇੱਕ ਵਾਰੀ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਦਿੱਲੀ ਦੀ ਸਰਕਾਰ ਕਾਂਗਰਸ ਕਰਨ ਲੱਗੀ ਸੀ ਤੇ ਹੁਕਮ ਸਿੰਘ ਜਿਹੜਾ ਸੀਗਾ ਸਪੀਕਰ, ਪ੍ਰਧਾਨ ਵੀ ਰਿਹਾ ਸ਼੍ਰੋਮਣੀ ਕਮੇਟੀ ਦਾ ਇੱਕ ਵਾਰ ਤੇ ਬੜਾ ਪਾਵਰਫੁਲ ਲੀਡਰ ਸੀਗਾ, ਅਕਾਲੀ ਦਲ ਵਿੱਚੋਂ ਗਿਆ ਹੋਇਆ ਛੱਡ ਕੇ। ਉਹਨਾਂ ਨੇ ਸਾਧ ਸੰਗਤ ਬੋਰਡ ਬਣਾ ਲਿਆ ਕੁਝ ਹੋਰਨਾਂ ਬੰਦਿਆਂ ਨੇ ਨਾਲ ਰਲ ਕੇ, ਸੀਨੀਅਰ ਬੰਦਿਆਂ ਨੇ, ਵੀ ਸ਼੍ਰੋਮਣੀ ਕਮੇਟੀ ਜਿਹੜੀ ਹੈ ਅਕਾਲੀ ਦਲ ਕੋਲੋਂ ਖੋਹ ਲੈਣੀ ਹੈ। ਇਲੈਕਸ਼ਨ ਹੋ ਗਈ ਤੇ ਅਕਾਲੀ ਦਲ ਫਿਰ ਜਿੱਤ ਗਿਆ।
ਜੀ।
ਕਿਸੇ ਨੇ ਸਵਾਲ ਕੀਤਾ ਵੀ ਤੁਹਾਡਾ ਸਾਧ ਸੰਗਤ ਬੋਰਡ ਦਾ ਕੀ ਬਣਿਆ? ਤੇ ਅੱਗੋਂ ਕਹਿੰਦੇ ਜੀ ਸਾਧ ਸਾਧਾਂ ਨਾਲ ਰਲ ਗਏ ਤੇ ਸੰਗਤ ਸੰਗਤ ਨਾਲ ਰਲ ਗਈ ਤੇ ਸਾਡੇ ਕੋਲ ਬੋਰਡ ਰਹਿ ਗਏ ਨੇ।
ਯਾਨੀ ਉਤਰਾਅ ਚੜ੍ਹਾਅ ਦੀਆਂ ਚੀਜ਼ਾਂ ਨੇ ਜਿਹੜਾ।
ਉਤਰਾਅ ਚੜ੍ਹਾਅ ਦੀਆਂ ਗੱਲਾਂ ਨੇ ਵੀ ਅਕਾਲੀ ਦਲ ਤੇ ਕੋਈ ਵੀ ਚੜ੍ਹ ਕੇ ਆਇਆ ਵਾ ਤੇ ਉਹ ਲਹਿ ਕੇ ਗਿਆ ਵਾ। ਰੱਬ ਦੀ ਬਹੁਤ ਵੱਡੀ ਕਿਰਪਾ ਹੋਵੇ ਤੇ ਬੰਦਾ ਪਿੰਡ ਦੇ ਮੈਂਬਰ ਪੰਚਾਇਤ ਬਣਦਾ, ਪਿੰਡ ਦਾ ਸਰਪੰਚ ਬਣਦਾ, ਨਹੀਂ ਤੇ ਲੱਖ ਪਾਪੜ ਵੇਲ ਲੋ, ਮੈਂਬਰ ਸਰਪੰਚ ਹੀ ਨਹੀਂ ਬੰਦਾ ਬਣਦਾ। ਐਮਐਲਏ ਵਜ਼ੀਰ ਬਣਨ ਦੀ ਦੂਰ ਦੀ ਗੱਲ ਹੈ, ਪ੍ਰਧਾਨ ਬਣਨ ਦੀ ਦੂਰ ਦੀ ਗੱਲ ਹੈ। ਬੜੀ ਸਾਡੇ ਕੌਮ ਤੇ ਕੋਈ ਬਿਪਤਾ ਬਣੇ ਤਾਂ ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਨੇ ਆ।
ਬਿਲਕੁਲ।
ਕੋਈ ਅਵਗਿਆ ਹੋ ਜਾਵੇ ਤੇ ਫਿਰ ਅਕਾਲ ਤਖਤ ਤੇ ਪੇਸ਼ ਹੁੰਨੇ ਆ। ਅਕਾਲ ਤਖਤ ਦਾ ਹੁਕਮ ਸਾਡੇ ਲਈ ਰੱਬ ਦਾ ਹੁਕਮ ਹੈ।
ਬਿਲਕੁਲ।
ਰੱਬ ਤੋਂ ਬਾਅਦ ਜੇ ਕੋਈ ਹੈ ਤੇ ਅਕਾਲ ਤਖਤ ਦਾ ਸਾਡੇ ਲਈ ਜਥੇਦਾਰ ਸਾਹਿਬ ਹੈ।
ਬਿਲਕੁਲ।
ਪਿੱਛੇ ਜੇ giani harpreet singh ਜੀ ਬਹੁਤ ਸਤਿਕਾਰਯੋਗ ਨੇ ਮੇਰੇ, ਉਹ ਅਕਾਲ ਤਖਤ ਦੇ ਜਥੇਦਾਰ ਸੀ।
ਜੀ।
ਉਹਨਾਂ ਨੇ ਸਭ ਤੋਂ ਪਹਿਲਾਂ ਤੇ ਜਿਹੜਾ ਕੇਸਰੀ ਰੰਗ ਗੁਰੂ ਗੋਬਿੰਦ ਸਿੰਘ ਜੀ ਵਰਤਦੇ ਰਹੇ ਨੇ, ਉਹਨਾਂ ਦੇ ਵੇਲੇ ਤੋਂ ਲੈ ਕੇ ਤੇ ਨਿਸ਼ਾਨ ਸਾਹਿਬ ਕੇਸਰੀ ਰੰਗ ਦੇ ਝੁਲਦੇ ਰਹੇ ਨੇ।
ਬਿਲਕੁਲ।
ਜੰਗਾਂ ਵਿੱਚ ਕੇਸਰੀ ਰੰਗ ਝੁਲਦਾ ਰਿਹਾ ਵਾ। ਸਾਡੀਆਂ ਅਕਾਲੀ ਦਲ ਦੀਆਂ ਝੰਡੀਆਂ ਜਿਹੜੀਆਂ ਨੇ ਉਹ ਕੇਸਰੀ ਰੰਗ ਦੀਆਂ ਸੀ। ਮਤਲਬ ਕੇਸਰੀ ਰੰਗ ਸਾਡਾ ਖਾਨਦਾਨੀ ਰੰਗ ਸੀ। ਇਹ ਰੰਗ ਜਿਹੜਾ ਬਦਲ ਕੇ ਸਾਨੂੰ ਬਸੰਤੀ ਰੰਗ ਦੇ ਦਿੱਤਾ।
ਸਾਡੇ ਅਕਾਲ ਤਖਤ ਦੇ ਜਥੇਦਾਰ ਦੇ ਹੁਕਮ ਨਾਲ ਸਾਡੇ ਨਿਸ਼ਾਨ ਸਾਹਿਬਾਂ ਤੇ ਚੜ੍ਹ ਗਏ। ਤੇ ਜਿਹੜਾ ਸਾਡਾ ਕੇਸਰੀ ਰੰਗ ਸੀਗਾ, ਉਹ ਬੀਜੇਪੀ ਨੇ ਆਪਣੀਆਂ ਝੰਡੀਆਂ ਦਾ ਲਾ ਲਿਆ, ਆਪਣੇ ਝੰਡਿਆਂ ਦਾ ਬਣਾ ਲਿਆ।
ਇਹ ਗਲਤ ਹੋਇਆ। ਕਨਸਪੀਰੇਸੀ ਸੀ ਫਿਰ ਤੁਹਾਡਾ ਕਹਿਣ ਦਾ ਮਤਲਬ ਹੈ?
ਮੇਰੇ ਕਹਿਣ ਦਾ ਭਾਵ ਸਭ ਤੋਂ ਪਹਿਲਾ ਹਮਲਾ ਸਾਡੇ ਤੇ ਇਹ ਹੋਇਆ ਕਿ ਸਾਡਾ ਜਿਹੜਾ ਖਾਨਦਾਨੀ ਰੰਗ ਸੀ, ਤਜਰਬੇ ਦੇ ਤੌਰ ਤੇ ਉਹਨਾਂ ਨੇ ਵੇਖਿਆ ਵੀ ਕੀ ਸਿੱਖ ਕੌਮ ਅਕਾਲ ਤਖਤ ਦੇ ਜਥੇਦਾਰ ਦੀ ਮੰਨਦੀ ਹੈ, ਸਾਡਾ ਰੰਗ ਗਿਆ।
ਤੁਸੀਂ ਬਹੁਤ ਵੱਡਾ ਐਲੀਗੇਸ਼ਨ ਲਾ ਰਹੇ ਹੋ ਕਿ ਬੀਜੇਪੀ ਯਾਨੀ ਭਾਰਤੀ ਜਨਤਾ ਪਾਰਟੀ ਉਸ ਵੇਲੇ,
ਮੈਂ ਕੌਨਫੀਡੈਂਸ ਨਾਲ ਲਾ ਰਿਹਾ ਵਾਂ, ਹੋਰ ਕੋਈ ਦੁਨੀਆ ਦੀ ਤਾਕਤ ਹੀ ਨਹੀਂ ਹੈ ਸਾਡੇ 'ਚ ਦਖਲ ਦੇਣ ਵਾਲੀ। ਸੈਂਟਰ ਸਰਕਾਰ ਹਮੇਸ਼ਾ ਦਖਲ ਦਿੰਦੀ ਹੈ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਭਾਰਤੀ ਜਨਤਾ ਪਾਰਟੀ ਦੇ ਕਹਿਣ ਤੇ ਚੱਲ ਰਹੇ ਸੀ।
ਮੈਂ ਕਹਿੰਦਾ ਏਜੰਸੀਆਂ ਜਿਹੜੀਆਂ ਵੜ ਗਈਆਂ, ਸਿੱਧਾ ਨਹੀਂ ਸਾਡੇ ਤੇ ਕੋਈ ਵੀ ਦਖਲ ਦੇ ਸਕਦਾ। ਸਿੱਧਾ ਲੋਕੀ ਮੂੰਹ ਭੁਆ ਕੇ ਰੱਖ ਦਿੰਦੇ ਨੇ, ਸਿੱਧਾ ਨਹੀਂ ਕੋਈ ਦਖਲ ਦੇ ਸਕਦਾ। ਪਰ ਸਾਡਾ ਰੰਗ ਗਿਆ। ਜਦੋਂ ਰੰਗ ਗਿਆ ਤੇ ਸਾਨੂੰ ਸਾਰੀ ਦੁਨੀਆ ਨੂੰ ਸ਼ੰਕਾ ਤੇ ਪੈਦਾ ਹੋ ਹੀ ਗਿਆ ਨਾ। ਫਿਰ sukhbir badal ਤੇ ਨੂੰ ਤਲਬ ਕਰ ਲਿਆ
ਜੀ,
ਉਸ ਵੇਲੇ ਦੀ ਕੈਬਨਿਟ ਨੂੰ ਤਲਬ ਕਰ ਲਿਆ, ਕੋਰ ਕਮੇਟੀ ਨੂੰ ਤਲਬ ਕਰ ਲਿਆ।
ਬਿਲਕੁਲ।
ਜਿਸ ਢੰਗ ਦੇ ਨਾਲ ਤਲਬ ਕੀਤਾ ਤੇ ਜੋ ਲੈਂਗੁਏਜ ਵਰਤੀ ਗਈ, ਉਹ ਇੱਕ ਅਕਾਲ ਤਖਤ ਦੇ ਬਹੁਤ ਹੀ ਵੱਡੇ ਤਖਤ ਤੇ ਬਿਰਾਜਮਾਨ, ਜਿਹਨੂੰ ਅਸੀਂ ਰੱਬ ਸਮਝਦੇ ਹਾਂ, ਉਹਨਾਂ ਦੀ ਜ਼ਬਾਨ ਚੋਂ ਨਿਕਲੀ ਹੋਈ ਗੱਲ ਤੇ ਸਾਡੇ ਜ਼ਖਮਾਂ ਤੇ ਮਲਮ ਲਾ ਦੇਣੀ ਚਾਹੀਦੀ ਹੈ। ਪਰ ਉਹ ਤਿੱਖੇ ਤੇਵਰ ਤਿੱਖੇ ਸੀ, ਅੱਜ ਵੀ ਉਹ ਜਿੰਦੀ ਜਾਗਦੀ ਹੈ ਲੈਂਗੁਏਜ। ਉਹ ਸੁਖਬੀਰ ਅੱਗੇ ਆ, ਸੁਖਬੀਰ ਇੱਕ ਕਦਮ ਹੋਰ ਅੱਗੇ ਆ। ਚਲੋ ਅਕਾਲ ਤਖਤ ਦਾ ਜਥੇਦਾਰ ਸੀ, ਸਾਡੇ ਲਈ ਰੱਬ ਸੀ।
ਜੇ ਮੈਂ ਗਲਤ ਨਾ ਹੋਵਾਂ ਤਾਂ ਸੁਖਬੀਰ ਸਿੰਘ ਸ਼ਬਦ ਵਰਤਿਆ ਗਿਆ ਜਾਂ ਸੁਖਬੀਰ ਸਿੰਘ ਸ਼ਬਦ ਵਰਤਿਆ ਗਿਆ।
ਸੁਖਬੀਰ ਆਂਦਾ ਕੋਈ ਹੈ ਸੁਖਬੀਰ ਦੇ ਨਾਲ? ਨਹੀਂ ਕੋਈ ਬੋਲਿਆ। ਦੂਜੀ ਵਾਰੀ ਕਿਹਾ, ਮੈਂ ਦੂਰ ਬੈਠਾ, ਮੈਂ ਆ ਗਿਆ। ਮੈਂ ਕਿਹਾ, ਸਿੰਘ ਸਾਹਿਬ ਜੀ ਮੈਨੂੰ ਮੈਕ ਦਿਓ, ਮੈਂ ਕਹਿਣਾ ਚਾਹੁੰਦਾ। ਮੈਨੂੰ ਦੇਰ ਨਾਲ ਮਿਲਿਆ, ਮੁੜ ਕੇ ਮੇਰੇ ਮਗਰੋਂ 3 4 5 ਹੋਰ ਬੰਦੇ ਉੱਠ ਖਲੋਤੇ, ਸੀਨੀਅਰ ਬੰਦੇ। ਮੈਂ ਕਿਹਾ ਜੀ ਇਕੱਲੇ sukhbir badal ਜੀ ਦਾ ਕੋਈ ਦੋਸ਼ ਨਹੀਂਗਾ, ਦੋਸ਼ ਹੈ ਸਾਡਾ, ਉਸ ਵੇਲੇ ਦੀ ਕੈਬਨਿਟ ਦਾ, ਉਸ ਵੇਲੇ ਦੀ ਕੋਰ ਕਮੇਟੀ ਦਾ, ਉਸ ਵੇਲੇ ਦੇ ਐਮਐਲਏਆਂ ਦਾ, ਜਿਹੜੇ ਸਾਰੇ ਹੀ ਕਹਿੰਦੇ ਸੀ sukhbir badal ਜੀ ਪ੍ਰਧਾਨ ਸਾਹਿਬ ਸਰਕਾਰ ਬਣਨੀ ਚਾਹੀਦੀ ਅਗਲੀ ਵਾਰ, ਕੋਈ ਪਾਪੜ ਵੇਲੋ, ਜੇ ਕੋਈ ਗਲਤੀਆਂ ਹੋਈਆਂ ਨੇ ਅਸੀਂ ਸਾਰੀ ਝੋਲੀ ਚ ਪਾਉਂਦੇ ਹਾਂ, ਇਹਦਾ ਇਕੱਲੇ ਦਾ ਦੋਸ਼ੀ ਨਹੀਂ। ਉਸ ਵੇਲੇ ਜਿਹੜੇ ਫੈਸਲੇ ਹੋਏ, ਉਹ ਫੈਸਲੇ ਵੀ ਮੈਂ ਸਮਝਦਾ ਸਾਨੂੰ ਪਿੰਜਣ ਵਾਲੇ ਹੋਏ। ਸਾਨੂੰ ਨਾ ਹੋਇਆ ਵੀ ਜਿਵੇਂ ਸਾਡਾ ਕੋਈ ਆਪਣਾ ਇੱਥੇ ਮਲਮ ਲਾਉਣ ਵਾਲਾ ਨਹੀਂ ਫੈਸਲਾ ਹੋ ਰਿਹਾ। ਮਿਸਾਲ ਦੇ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 16 ਤੋਂ 18 ਸਾਲ ਜੇਲ੍ਹ ਕੱਟੀ ਹੈ ਅਕਾਲੀ ਦਲ ਦੇ ਵਿੱਚ। ਦਮਾ ਵੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਹੋਇਆ ਸੀਗਾ।
ਐਸੇ ਇਨਸਾਨ ਨੇ ਪਿੰਡ ਦੇ ਵਿੱਚ, ਪਿੰਡਾਂ ਵਿੱਚ ਫੋਕਲ ਪੁਆਇੰਟ ਮੰਡੀਆਂ ਬਣਾਈਆਂ, ਦਾਣਾ ਮੰਡੀਆਂ ਬਣਾਈਆਂ, ਸੜਕਾਂ ਪਹੁੰਚਾਈਆਂ, ਬਿਜਲੀ ਦੇ ਬਲਬ ਜਗਦੇ ਜਿਹੜੇ ਨੇ ਕੀਤੇ, ਪਿੰਡ ਪਿੰਡ ਵਿੱਚ ਸੜਕ ਪਹੁੰਚਾਈ, ਟਰੈਕਟਰ ਨੂੰ ਗੱਡਾ ਸਮਝ ਕੇ ਟੈਕਸ ਖਤਮ ਕੀਤਾ, ਸਾਈਕਲ ਨੂੰ ਟੈਕਸ ਲਾਤਾ ਕਾਂਗਰਸ ਦਾ ਲਾਇਆ ਹੋਇਆ, ਗਰੀਬ ਲੋਕਾਂ ਲਈ ਕਿੰਨੀਆਂ ਸਕੀਮਾਂ ਬਣਾਤੀਆਂ। ਪੰਜਾਬ ਦੇ ਕਿਸਾਨ ਦੇ ਟਿਊਬਵੈੱਲ ਦਾ ਬਿੱਲ ਨਹੀਂ ਸੀ ਤਰਦਾ ਹੁੰਦਾ, ਲਾਈਨਾਂ 'ਚ ਲੋਕ ਧੁੱਪੇ ਖਲੋਤੇ ਹੁੰਦੇ, ਉਹ ਬਿੱਲ ਮਾਫ ਕਰ ਦਿੱਤਾ ਵੀ ਖੇਤੀ ਕਰਦੇ ਨੇ। ਅਜਿਹੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਉਹਨਾਂ ਦੇ ਵਧੀਆ ਫੈਸਲਿਆਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਉਹਨਾਂ ਦੇ ਤਜਰਬੇ ਨੂੰ, ਕੇਂਦਰ ਵਿੱਚ ਵੀ ਉਹ ਵਜ਼ੀਰ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ 3 ਵਾਰੀ ਬਣੇ, 12 ਵਾਰ ਉਹ MLA ਬਣੇ, ਉਹਨਾਂ ਦੀ ਸਾਰੀ ਜ਼ਿੰਦਗੀ ਨੂੰ ਮੁੱਖ ਰੱਖਦਿਆਂ ਹੋਇਆਂ ਫਕਰੇ ਕੌਮ ਦਾ ਉਹਨਾਂ ਨੂੰ ਅਵਾਰਡ ਦਿੱਤਾ। ਫਕਰੇ ਕੌਮ ਦਾ ਅਵਾਰਡ ਉਹ ਹੁਣ ਵਿਚਾਰੇ ਇਸ ਸੰਸਾਰ ਤੇ ਨਹੀਂ, ਜਿਹੜਾ ਬੰਦਾ ਚਲਾ ਹੀ ਗਿਆ। ਉਹ ਵੇਲੇ ਕੌਮ ਨੇ ਇਹ ਕੀਤਾ ਵੀ ਕੋਈ ਸਿੱਖ ਕੌਮ ਵਿੱਚ ਏਡਾ ਵੱਡਾ ਬੰਦਾ ਹੈਗਾ ਜਿਹਨੇ ਆਹ ਕੰਮ ਕੀਤੇ ਨੇ ਤੇ ਫਕਰੇ ਕੌਮ ਦਿੱਤਾ। ਤੇ ਜਦੋਂ ਸੰਸਾਰ ਤੋਂ ਚਲਾ ਗਿਆ, ਉਹਦਾ ਫਕਰੇ ਕੌਮ ਵਾਪਸ ਲੈਣਾ, ਇਹਦਾ ਮਤਲਬ ਉਹਦਾ ਕੱਦ ਮਿੱਟੀ ਚ ਮਿਲਾਉਣ ਵਾਲਾ ਕਰ ਦਿੱਤਾ ਵੀ ਫਕਰੇ ਕੌਮ ਤੇ ਐਵੇਂ ਦੇ ਦਿੱਤਾ ਸੀਗਾ, ਹੈ ਹੀ ਨਹੀਂ ਸਾਡੇ ਚੋਂ ਕੋਈ ਸਿੱਖ ਸਿਰ ਕੱਢ ਹੈ ਹੀ ਨਹੀਂਗਾ। ਜਿਸ ਸਿੱਖ ਨੂੰ ਦੇਸ਼ ਦਾ ਪ੍ਰਧਾਨ ਮੰਤਰੀ, ਹਿੰਦੁਸਤਾਨ ਕਿੱਡਾ ਵੱਡਾ ਵਾ, ਕਿੰਨਿਆਂ ਦੇਸ਼ਾਂ ਵਿੱਚ ਸਾਡੇ ਪ੍ਰਧਾਨ ਮੰਤਰੀ ਦੀ ਗੱਲ ਆ, ਤੇ ਜਦੋਂ ਸਾਹਮਣੇ ਆਉਂਦਾ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਗੋਡੀਆਂ ਹੱਥ ਲਾਉਂਦਾ ਸੀ। ਐਸੇ ਬੰਦੇ ਦਾ ਫਕਰੇ ਕੌਮ ਖੋਹ ਲੈਣਾ ਸਿੱਧੀ ਝੰਡੀ ਹੈ ਕਿ ਸਿੱਖ ਕੌਮ ਨੂੰ ਨੀਵਿਆਂ ਵਿਖਾਉਣਾ ਵੀ ਇਹਨਾਂ ਵਿੱਚ ਕੋਈ ਕਾਬਲ ਬੰਦਾ ਹੈ ਹੀ ਨਹੀਂ। ਉਹ ਵੀ ਸਾਨੂੰ ਪਿੰਜ ਕੇ ਰੱਖ ਦਿੱਤੀ ਵੀ ਇਹ ਸੰਸਾਰ ਤੋਂ ਜਾਣ ਵਾਲੇ ਬੰਦੇ ਦਾ ਫਕਰੇ ਕੌਮ ਨਹੀਂ ਕੋਈ।
ਪੰਜੇ ਸਿੰਘ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਉਸ ਕਨਸਪੀਰੇਸੀ, ਤੁਸੀਂ ਕਨਸਪੀਰੇਸੀ ਕਹਿ ਰਹੇ ਹੋ ਉਸ ਦਾ?
ਉਹ ਸਿਰਫ ਹਰਪ੍ਰੀਤ ਨੇ ਮਗਰ ਲਾਏ ਹੋਏ ਸੀ, ਹਰਪ੍ਰੀਤ ਨੇ ਮਗਰ ਲਾਏ ਹੋਏ ਸੀ।
ਨਹੀਂ, ਪਰ ਫੈਸਲਾ ਤਾਂ ਪੰਜ ਸਿੰਘ ਸਾਹਿਬਾਨਾਂ ਦਾ ਸੀ ਨਾ।
ਅੱਜ ਸੁਲਤਾਨ ਸਿੰਘ ਫੇਰ ਠੀਕ ਆ, ਕੋਈ ਵੀ ਸਾਰੇ ਠੀਕ ਨੇ। ਮੈਂ ਇਹ ਸਮਝਦਾ ਵਾਂ ਕਿ ਹੁਣ ਉਹ ਉਸ ਤਖਤ ਤੇ ਜਿਹਨੂੰ ਅਸੀਂ ਮੱਥਾ ਟੇਕਦੇ ਸੀ, ਜਿਸ ਹਰਪ੍ਰੀਤ ਦੇ ਕੋਲ ਅਸੀਂ ਥੱਲੇ ਬਹਿੰਦੇ ਸੀ ਤੇ ਉਹ ਤਖਤ ਤੇ ਬਹਿੰਦੇ ਸੀਗੇ, ਭਾਵੇਂ ਦੇਸ਼ ਦਾ ਰਾਸ਼ਟਰਪਤੀ ਕਿਉਂ ਨਾ ਬਣ ਜਾਵੇ, ਕੋਈ ਦੇਸ਼ ਦਾ ਮੁੱਖ ਮੰਤਰੀ ਕਿਉਂ ਨਾ ਬਣ ਜਾਵੇ, ਸਿੰਘ ਸਾਹਿਬ ਦੇ ਥੱਲੇ ਬਹਿ ਕੇ ਤੇ ਉਹਨਾਂ ਨੂੰ ਨਮਸਕਾਰ ਕਰਦੇ।
ਬਿਲਕੁਲ।
ਅੱਜ ਉਸ ਤਖਤ ਤੋਂ ਮੈਂ ਅੱਗੇ ਕਿਹਾ, ਰੱਬ ਚਾਹੇ ਤੇ ਮੈਂਬਰ ਪੰਚਾਇਤ ਬਣ ਸਕਦਾ, ਨਹੀਂ ਤੇ ਨਹੀਂ। ਬੰਦਾ ਨਹੀਂ ਉਹਨੂੰ ਕੋਈ ਲਾਹੁਣ ਵਾਲਾ ਜੰਮਿਆ। ਰੱਬ ਖੁਸ਼ ਨਹੀਂ ਸੀ, ਉਹ ਉਸ ਪਦਵੀ ਤੋਂ ਲੱਥ ਗਏ।
ਪਰ ਉਹ ਤਾਂ ਕਹਿੰਦੇ ਮੈਨੂੰ ਬੰਦੇ ਨੇ ਲਾਹਿਆ।
ਮੈਂ ਬੰਦੇ ਨੇ ਬੰਦਾ ਕੋਈ ਜੰਮਿਆ ਹੀ ਨਹੀਂ ਅੱਜ ਤੱਕ।
ਇਹ ਨਾਰਾਜ਼ਗੀ ਆ ਉਹਨਾਂ ਨੂੰ, ਇਹੋ ਹੀ ਨਾਰਾਜ਼ਗੀ ਉਹ ਜਿਹੜਾ ਪਬਲਿਕ ਡੋਮੇਨ ਦੇ ਅੰਦਰ ਉਹ ਗੱਲ ਬੋਲਦੇ ਆ ਕਿ ਮੈਨੂੰ ਮੇਰੀਆਂ ਭਾਵਨਾਵਾਂ ਆਹਤ ਹੋਈਆਂ, ਮੈਨੂੰ ਕਿਰਦਾਰਕੁਸ਼ੀ ਕੀਤੀ ਗਈ, ਔਰ ਕਿਰਦਾਰਕੁਸ਼ੀ ਦਾ ਸਿੱਧਾ ਜਿਹੜਾ ਦੋਸ਼ ਆ ਉਹ ਸ਼੍ਰੋਮਣੀ ਅਕਾਲੀ ਦਲ ਤੇ ਲਾਉਂਦੇ ਆ।
ਮੈਂ ਆਖਿਆ ਬੰਦਾ
ਜਾਣੀ ਕਿ
ਸ਼੍ਰੋਮਣੀ ਅਕਾਲੀ ਦਲ ਦਾ ਜੇ ਪ੍ਰਧਾਨ ਉਹਦੇ ਖਿਲਾਫ ਅੱਜ ਤੱਕ ਬੋਲਿਆ ਤੇ ਮੈਂ ਦੇਣਦਾਰ ਆ। ਸ਼੍ਰੋਮਣੀ ਕਮੇਟੀ ਉਹਨੂੰ ਬਣਾਉਣ ਵਾਲੀ ਹੈ, ਸ਼੍ਰੋਮਣੀ ਕਮੇਟੀ ਉਹਨੂੰ ਲਾਹੁਣ ਵਾਲੀ ਹੈ, ਨਾ ਇਹ ਮੈਂਬਰ ਆਪਣੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਨਹੀਂ, ਕੋਈ ਅਹੁਦੇਦਾਰ ਨਹੀਂ। ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹਨੂੰ ਅਧਿਕਾਰ ਹੈ, ਲਿਆਕਤ ਦੋਸ਼ ਭਾਵੇਂ ਮੈਂ ਤੇਰੇ ਤੇ ਲਾਈ ਜਾਵਾਂ ਹੁਣ ਇੱਥੇ ਬੈਠਾ,
ਪਰ ਉਹ ਦੋਸ਼ ਇਹ ਲਾਉਂਦੇ ਨੇ ਕਿ ਪਰਦੇ ਦੇ ਪਿੱਛੋਂ ਕਮਾਂਡ, ਪਰਦੇ ਦੇ ਪਿੱਛੋਂ ਉਹ ਕਹਿੰਦੇ ਕਿ ਕਮਾਂਡ ਉਧਰੋਂ ਆ ਰਹੀ ਹੈ।
ਮੈਂ ਕਹਿੰਦਾ ਹੁਣ ਕਮਾਂਡ ਕਿਹਦੀ ਚੱਲਣ ਡਈ ਹੈ? ਹੁਣ ਕਮਾਂਡ ਕਿਹਦੀ ਚੱਲਦੀ ਹੈ? ਜਿਹੜੇ ਬੰਦੇ ਨੇ ਅਕਾਲ ਤਖਤ ਦੇ ਪਵਿੱਤਰ ਸਥਾਨ ਤੇ ਬੈਠ ਕੇ ਇਹ ਗੱਲ ਕਹੀ ਏ ਭਈ ਸਾਰੇ ਚੁੱਲ੍ਹੇ ਸਮੇਟ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਕੱਠੇ ਹੋਵੋ, ਹੁਕਮਨਾਮਾ ਨਾ, ਉਸੇ ਬੰਦੇ ਨੇ ਤਖਤ ਤੋਂ ਲੱਥਣ ਤੋਂ ਬਾਅਦ ਪਹਿਲਾ ਚੁੱਲ੍ਹਾ ਵੀ ਉਹਨੇ ਬਾਲਿਆ ਵਾ ਅਕਾਲੀ ਦਲ ਦਾ।
ਬਿਲਕੁਲ ਹੁਕਮਨਾਮੇ 'ਚ ਹੈ ਜੀ। ਉਹਨਾਂ ਨੇ ਇਸ ਗੱਲ ਦਾ ਸਪਸ਼ਟੀਕਰਨ ਆਪਣੀ ਉਸ ਸਪੀਚ ਦੇ ਵਿੱਚ ਜਿਸ ਦਿਨ ਪ੍ਰਧਾਨ ਥਾਪਿਆ, ਉਹ ਕਹਿੰਦੇ ਕਿ ਮੈਂ ਇਹਦਾ ਸਪਸ਼ਟੀਕਰਨ ਦਿੰਦਾ, ਆਪਣਾ ਹੁਕਮਨਾਮਾ ਨਾਲ ਲੈ ਕੇ ਆਏ ਨੇ। ਉਹ ਕਹਿੰਦੇ ਕਿ ਉਹਦੇ ਵਿੱਚ ਲਿਖਿਆ ਸੀ ਕਿ ਆਪਣੇ ਚੁੱਲ੍ਹੇ ਸਮੇਟੋ ਆਪੋ ਆਪਣੇ ਔਰ ਤੁਸੀਂ ਅਕਾਲੀ ਦਲ ਨੂੰ ਤਕੜਾ ਕਰਨ ਦੀ ਗੱਲ ਕਰੋ। ਉਦੋਂ ਚੁੱਲ੍ਹਾ ਕਿਹਨੂੰ ਕਿਹਾ ਸੀ? ਉਹ ਕਹਿੰਦੇ ਕਿ ਮੈਂ ਚੁੱਲ੍ਹਾ ਕਿਹਾ ਸੀਗਾ ਜਿਹੜਾ ਸੁਧਾਰ ਲਹਿਰ ਬਣੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ। ਕਹਿੰਦੇ ਉਹਨਾਂ ਨੇ ਉਸੇ ਸ਼ਾਮ ਤੱਕ ਉਹਨਾਂ ਨੇ ਰਿਜ਼ਾਈਨ ਦੇ ਦਿੱਤੇ।
ਕੋਈ ਸੁਧਾਰ ਲੈਣ ਲਈ ਬੜੀ ਐਵੇਂ ਨਾ ਵਲਵਲਿੰਗ ਨਾ ਪਾਈਏ, ਵਲਵਲਿੰਗ ਨਾ ਪਾਈਏ।
ਸੁਧਾਰ ਇਹ ਸਟੇਟਮੈਂਟ ਸੀ, ਇਹ ਸਟੇਟਮੈਂਟ ਸੀ ਹਰਪ੍ਰੀਤ ਸਿੰਘ ਦੀ
ਅਕਾਲੀ ਦਲ ਦੇ ਉਹਨਾਂ ਕਿਹਾ, ਫਿਰ ਉਹਨਾਂ ਨੇ ਕਿਹਾ ਵੀ ਇਹ ਅਸਤੀਫਾ ਦੇ ਦੇ। ਜਦੋਂ ਸਾਰਾ ਕੁਝ ਮੰਨ ਗਿਆ, ਸਜ਼ਾ ਭੁਗਤ ਲਈ, ਅਸੀਂ ਜਾਂ ਸਾਫ਼ ਕਰਨ ਦੀ ਸਾਨੂੰ ਸਜ਼ਾ ਲੱਗੀ। ਢੀਂਡਸਾ ਬਜ਼ੁਰਗ ਬੰਦਾ ਵਾ, ਸੰਸਾਰ ਤੇ ਨਹੀਂ,
ਜੀ। ਗਲਾਂ 'ਚ ਤਖਤੀਆਂ ਪਾ ਕੇ ਸੇਵਾ ਹੋਈ ਹੈ।
85 ਸਾਲ ਦੀ ਉਮਰ ਦਾ।
ਬਿਲਕੁਲ।
ਭੂੰਦੜ ਸਾਹਿਬ ਕਿੰਨੀ ਉਮਰ ਦੇ ਨੇ, ਆਪਣੇ ਜਨਮੇਜਾ ਸਿੰਘ ਸੇਖੋਂ ਰਾਣੀ ਕੇ, ਮੈਂ ਸਾਨੂੰ ਸਾਫ਼ ਕਰਨ ਦੀ ਸਜ਼ਾ ਸਿੰਘ ਸਾਹਿਬ ਨੇ ਲਾਈ, ਅਸੀਂ ਰੱਬ ਦਾ ਹੁਕਮ ਸਮਝ ਕੇ ਉਹ ਵੀ ਭੁਗਤਾਈ। ਬਰਸ਼ੇ ਦੀ ਸੇਵਾ sukhbir badal ਜੀ ਨੂੰ ਲਾਈ, ਉਹਨਾਂ ਨੇ ਨਿਭਾਈ, ਭਾਂਡੇ ਮਾਂਜਣ ਦੀ ਵੀ ਅਸੀਂ ਨਿਭਾਈ। ਅਕਾਲ ਤਖਤ ਦਾ ਹੁਕਮ। ਉਦੋਂ ਮਗਰੋਂ ਸਾਨੂੰ ਫੇਰ ਜੇ ਠੋਕਣਾ ਤੇ ਇਹਦਾ ਮਤਲਬ ਇਹਦੇ ਮਗਰ ਕੋਈ ਹੱਥ ਹੈ। ਉਦੋਂ ਮਗਰੋਂ ਫਿਰ ਉਹ ਉੱਥੋਂ ਆ ਕੇ sukhbir badal ਜੀ ਨੇ ਅਸਤੀਫਾ ਦੇ ਦਿੱਤਾ ਵੀ ਚਲੋ ਨਵੀਂ ਭਰਤੀ ਕਰਕੇ ਪ੍ਰਧਾਨ ਚੁਣ ਲਓ।
ਤੁਹਾਨੂੰ ਲੱਗਦਾ ਕਿ ਉਹ
5-6 ਮਹੀਨੇ ਭਰਤੀ ਹੋਈ, 5-6 ਮਹੀਨਿਆਂ ਬਾਅਦ ਭਰਤੀ ਵਿੱਚ ਲੋਕਾਂ ਨੇ ਫਿਰ ਫਤਵਾ ਉਹਨੂੰ ਪ੍ਰਧਾਨ ਬਣਾਤਾ। ਕੀ ਗੁਨਾਹ ਹੋ ਗਿਆ? ਇਹ ਵੀ ਕਰ ਲੈਂਦੇ।
ਨਹੀਂ, ਇਹ ਜਿਹੜੀ ਸਾਜ਼ਿਸ਼ ਤੁਹਾਨੂੰ ਅੱਜ ਸਮਝ ਆ ਰਹੀ ਹੈ, ਜਿਹੜੀ ਸਾਜ਼ਿਸ਼ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇਹ ਸਮਝ ਆ ਰਿਹਾ ਕੀ ਕੁਝ ਹੋ ਰਿਹਾ ਸੀ, ਇਹ ਸਾਜ਼ਿਸ਼ ਹਰਪ੍ਰੀਤ ਸਿੰਘ ਹੋਰਾਂ ਦੇ ਪ੍ਰਧਾਨ ਬਣਨ ਤੋਂ ਬਾਅਦ ਸਮਝ ਆਈ ਜਾਂ ਪਹਿਲਾਂ ਸਮਝ ਸੀ ਕਿ ਕੀ ਹੋ ਰਿਹਾ?
ਇਹਨੇ ਤਾਂ ਵੱਖਰਾ ਚੁੱਲ੍ਹਾ ਹੀ ਇੱਕ ਬਣਾ ਲਿਆ ਨਾ ਬਾਲ ਲਿਆ। ਨਹੀਂ, ਪਹਿਲਾਂ ਸਮਝ ਹੀ ਤੇ ਤਾਂ ਹੀ ਅਸੀਂ ਇੰਨੇ ਅਸੀਂ ਘੁੱਗੂ ਤੇ ਨਹੀਂ ਗਏ।
ਪਹਿਲਾਂ ਸਮਝ ਸੀ।
ਸਮਝ ਤੇ ਸਾਨੂੰ ਆ ਗਈ, ਸਮਝ ਤੇ ਸਾਨੂੰ ਆ ਗਈ।
ਹੂੰ
ਹੁਣ ਮੈਂ ਇਹ ਸਮਝਣਾ ਅੱਜ ਤੱਕ ਅਕਾਲੀ ਦਲ ਦੇ ਇਤਿਹਾਸ ਵਿੱਚ ਕਦੇ ਦੋ ਪਾਰਟੀਆਂ ਨੂੰ ਪੰਜਾਬ ਦੇ ਸਿੱਖਾਂ ਨੇ ਫਤਵਾ ਨਹੀਂ ਦਿੱਤਾ, ਰਹਿਣੀ ਇੱਕੋ ਹੀ ਹੈ।
ਪਰ ਜਿਹੜੀਆਂ ਇਹ ਗੱਲਾਂ ਕਹਿੰਦਾ ਵਾ, ਬੜੀ ਸਤਿਕਾਰਯੋਗ ਸ਼ਖਸੀਅਤ ਹੈ, ਦਫ਼ਤਰ ਤੇ ਕਬਜ਼ਾ ਕਰਾਂਗੇ,
ਦਫ਼ਤਰ ਲੈ ਲਾਂਗੇ, ਚੋਣ ਨਿਸ਼ਾਨ ਲੈ ਲਾਂਗੇ, ਐਸਜੀਪੀਸੀ ਜੀ, ਇਹ ਗੱਲ ਬਿਲਕੁਲ ਕਹੀ ਹੈ।
ਤੱਕੜੀ ਖੋਵਾਂਗੇ, ਸ਼੍ਰੋਮਣੀ ਕਮੇਟੀ ਖੋਵਾਂਗੇ, ਇਹ ਕੋਈ ਜੰਗਲ ਦਾ ਰਾਜ ਹੈ? ਕਾਨੂੰਨ ਨਾਲ ਬਣੀ ਹੈ ਸ਼੍ਰੋਮਣੀ ਕਮੇਟੀ, ਤੇ ਕਾਨੂੰਨ ਨਾਲ ਹੀ ਖੁੱਸੇਗੀ, ਲੋਕਾਂ ਦੀਆਂ ਵੋਟਾਂ ਨਾਲ ਬਣੀ ਹੈ, ਤੇ ਲੋਕਾਂ ਦੀ ਕਚਹਿਰੀ 'ਚ ਆਉਣ ਹਾਂ ਸਮਾਂ ਆਉਣ ਤੇ। ਦਫ਼ਤਰ ਬਣਿਆ ਵਾ ਤੇ ਇਸ ਦਫ਼ਤਰ ਦਾ ਪ੍ਰਧਾਨ ਜਿਹੜਾ ਵਾ ਅੱਜ ਤੋਂ ਪਹਿਲਾਂ sukhbir badal ਸੀ, ਹੁਣ ਵੀ ਬਣ ਗਿਆ। ਉਹ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸੀ, ਪ੍ਰਕਾਸ਼ ਸਿੰਘ ਬਾਦਲ ਤੋਂ ਪਹਿਲਾਂ ਆਪਣੇ ਜਗਦੇਵ ਸਿੰਘ ਤਲਵੰਡੀ ਸੀ, ਸਰਜੀਤ ਸਿੰਘ ਬਰਨਾਲਾ ਸੀ, ਮਾਸਟਰ ਤਾਰਾ ਸਿੰਘ ਸੀ, ਊਧਮ ਸਿੰਘ ਨਾਗੋਕੇ ਹੀ, ਜਥੇਦਾਰ ਮੋਹਨ ਸਿੰਘ ਤੋੜ ਸੀ, ਮਾਸਟਰ ਤਾਰਾ ਸਿੰਘ ਸੀ, ਬਾਬਾ ਖੜਕ ਸਿੰਘ ਸੀਗਾ। ਵਾਰੋ ਵਾਰੀ ਇਹ ਪ੍ਰਧਾਨ ਬਣਦੇ ਆਏ ਨੇ। ਇਹ ਕਿੱਦਾਂ ਖੋਲ੍ਹਣਗੇ ਦਫ਼ਤਰ ਨੂੰ? ਕੋਈ ਜੰਗਲ ਦਾ ਰਾਜ ਆ?
ਉਹ ਦਾਅਵਾ ਕਰਦੇ ਆ ਕਿ
ਇਹਦੇ ਵਿੱਚ ਜਿਹੜਾ ਮਗਰ ਬੋਲਦਾ ਉਹਨੇ ਮਦਦ ਨਹੀਂ ਕਰਨੀ।
ਉਹ ਇਸ ਦਾਅਵੇ ਚੋਂ ਕਹਿੰਦੇ ਆ ਕਿ ਅਸਲੀ ਸ਼੍ਰੋਮਣੀ ਅਕਾਲੀ ਦਲ ਅਸੀਂ ਹਾਂ, ਤੁਸੀਂ ਨਕਲੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੋ।
ਕੀ ਕਿਹੜੇ ਅਸੂਲ ਨਾਲ? ਓਏ ਅਸੀਂ ਉਹ ਅਕਾਲੀ ਦਲ ਆ ਜਿਹਦੀਆਂ 5-7 ਵਾਰੀ ਸਰਕਾਰਾਂ ਬਣੀਆਂ ਨੇ, ਜਿਹੜੇ ਪਾਰਲੀਮੈਂਟ ਦੇ ਮੈਂਬਰ ਬਣਦੇ ਰਹੇ ਨੇ, ਜਿਸ ਅਕਾਲੀ ਦਲ ਦੇ ਵਿੱਚ ਪ੍ਰਧਾਨ ਬਣਦੇ ਆਏ ਨੇ, ਜਿਹੜੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਨੂੰ ਟਿਕਟਾਂ ਦੇ ਕੇ ਸ਼੍ਰੋਮਣੀ ਕਮੇਟੀ ਬਣਾਉਂਦਾ ਆਇਆ, ਅਸੀਂ ਉਸ ਅਕਾਲੀ ਦਲ ਦੀ ਗੱਲ ਕਰਨੇ ਆ।
ਹਾਂ
ਇਹਦੇ ਖਿਲਾਫ ਬੜੀਆਂ ਸਾਜ਼ਿਸ਼ਾਂ ਹੋਈਆਂ ਨੇ, ਬੜੀਆਂ ਗਾਂਹ ਹੋਣਗੀਆਂ। ਮੂੰਹ ਨਾਲ ਤੇ ਜਿਹਨੂੰ ਮਰਜ਼ੀ ਮਾੜਾ ਕਹੀ ਜਾਈਏ, ਗਾਲਾਂ ਕੱਢੀ ਜਾਈਏ, ਕਿ ਇਹਨੇ ਰੋਕ ਲੈਣਾ। ਮੈਂ ਇਹਨੂੰ ਬਹੁਤ ਸਤਿਕਾਰਯੋਗ ਸ਼ਖਸੀਅਤ ਕਹਿੰਦਾ ਸੀਗਾ।
ਜੀ,
ਜਿਸ ਤਖਤ ਤੇ ਬੈਠਾ ਸੀਗਾ ਉਹ ਤਖਤ ਸਾਰੀ ਦੁਨੀਆ ਲਈ ਸਾਡੇ ਲਈ ਮਹਾਨ ਹੈ। ਉਸ ਤਖਤ ਦਾ ਜਥੇਦਾਰ ਰਿਟਾਇਰ ਵੀ ਹੋ ਜਾਏ ਬੜਾ ਮਹਾਨ ਹੈ। ਤੇ ਆਹ ਰਾਜਨੀਤੀ ਤੇ ਇੱਕ ਗੰਦੀ ਲਾਈਨ ਵਿੱਚ ਆਣ ਕੇ ਖਲੋ ਗਿਆ ਜਿਹਦੇ 'ਚ ਅਸੀਂ ਲੋਕ ਖਲੋਤੇ ਹੋਏ ਆ।
ਪਰ
ਇੱਥੇ ਇੰਨਾ ਝੂਠ ਵੱਜਦਾ, ਇੰਨੇ ਲਾਰੇ ਬੁੱਤੇ ਲਾਏ ਜਾਂਦੇ ਨੇ, ਇੰਨੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਦੇ ਵਿੱਚ ਆਣ ਕੇ ਸ਼ਰੀਕ ਇਹ ਬਣ ਗਿਆ। ਇਹ ਤੇ ਉਸ ਪਦਵੀ ਤੇ ਰਹਿ ਕੇ ਤੇ ਮੁੜ ਕੇ ਥੱਲੇ ਆਣ ਕੇ ਬਹਿ ਗਿਆ। ਇਹਨੂੰ ਨਹੀਂ ਬਹਿਣਾ ਚਾਹੀਦਾ, ਉੱਥੇ ਉਸ ਲੈਵਲ ਤੇ ਹੀ ਰਹਿੰਦਾ ਤੇ ਇਹਦਾ ਮਰਦ ਰਹਿੰਦੀ ਦੁਨੀਆ ਤੱਕ ਇਹਨੂੰ ਲੋਕਾਂ ਨੇ ਇਹਨੂੰ ਸਤਿਕਾਰ ਦੇਣਾ ਸੀਗਾ।
ਜੇਕਰ ਉਹਨਾਂ ਲੀਡਰਾਂ ਤੇ ਆਪਾਂ ਨਜ਼ਰ ਮਾਰੀਏ, ਇੱਕ ਝਾਤ ਮਾਰੀਏ, ਤਾਂ ਉਹ ਸਾਰੇ ਲੀਡਰ ਉਹ ਨੇ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਰਹੇ। chandumajra ਸਾਹਿਬ ਦੀ ਗੱਲ ਕਰੀਏ, ਵਡਾਲਾ ਸਾਹਿਬ ਦੀ ਗੱਲ ਕਰੀਏ, bibi jagir kaur ਹੋਰਾਂ ਦੀ ਗੱਲ ਕਰੀਏ, ਹਾਲਾਂਕਿ ਮਨਪ੍ਰੀਤ ਇਆਲੀ ਤਾਂ ਹੁਣ ਵੀ ਸਿਟਿੰਗ ਐਮਐਲਏ ਨੇ ਸ਼੍ਰੋਮਣੀ ਅਕਾਲੀ ਦਲ ਤੋਂ। ਉਹਨਾਂ ਸਾਰੇ ਲੀਡਰਾਂ ਦੀ ਸਪੋਰਟ ਦੇ ਨਾਲ ਹਰਪ੍ਰੀਤ ਸਿੰਘ ਹੋਰੀ ਪ੍ਰਧਾਨ ਬਣੇ ਨੇ
ਵੇਖੋ, 4-5 ਮੈਂਬਰ ਸਾਡੇ ਹੈਗੇ ਨੇ ਪੁਰਾਣੇ ਬੰਦੇ ਅਕਾਲੀ ਦਲ ਦੇ। bibi jagir kaur ਪੁਰਾਣੀ ਹੈ,
ਜੀ।
ਆਪਣੇ chandumajra ਸੈਕਿੰਡ ਨੰਬਰ ਤੇ ਬੈਠਾ ਹੋਇਆ ਸੀਗਾ, ਢੀਂਡਸਾ ਸਾਹਿਬ ਮੁੱਖ ਮੰਤਰੀ ਤੋਂ ਸੈਕਿੰਡ ਨੰਬਰ ਤੇ ਬੈਠਾ ਹੋਇਆ ਸੀਗਾ,
ਝੁੰਦਾ ਸਾਹਿਬ?
ਝੁੰਡਾ ਤੇ ਚਲੋ ਬਾਅਦ ਚ ਆਇਆ ਵਾ, ਝੁੰਡਾ ਤਾਂ ਬਾਅਦ ਚ ਆਇਆ, ਬਹੁਤ ਬਾਅਦ ਚ ਆਇਆ। ਤੇ ਵਡਾਲਾ ਸਾਹਿਬ ਆ, ਉਹ ਵੀ MLA ਬਣਿਆ ਵਾ। ਉਹਦਾ ਬਾਪ ਸਾਡੇ ਪਹਿਲਾਂ ਹੀ ਅਕਾਲੀ ਦਲ ਦੇ ਖਿਲਾਫ ਰਿਹਾ ਵਾ, ਉਹਦਾ ਬਾਪ ਪਹਿਲਾਂ ਵੀ ਅਕਾਲੀ ਦਲ ਦੇ ਬਹੁਤ ਚਿਰ ਖਿਲਾਫ ਰਿਹਾ। ਉਹ ਵੀ ਸੈਕਿੰਡ ਨੰਬਰ ਤੇ ਬੈਠਾ ਹੋਇਆ ਸੀਗਾ। ਜਦੋਂ ਅਕਾਲੀ ਦਲ ਦੇ ਖਿਲਾਫ ਬੋਲਣ ਲੱਗ ਪਿਆ, ਹੌਲੀ ਹੌਲੀ ਡਿੱਗਦਾ। ਇੱਕ ਵਾਰੀ ਖਲੋਤਾ ਸੀਗਾ ਇਲੈਕਸ਼ਨ 'ਚ, 1400 ਵੋਟ ਮਿਲੀ, ਟੌਹੜਾ ਸਾਹਿਬ ਉਹਦੇ ਨਾਲ ਸੀਗੇ ਤੇ 1400 ਵੋਟ ਦਿੱਤੀ। ਮੁੜ ਕੇ ਟੌਹੜਾ ਸਾਹਿਬ ਫੇਰ ਬਾਦਲ ਸਾਹਿਬ ਨਾਲ ਸਮਝੌਤਾ ਕਰ ਗਏ। ਦੋ ਅਕਾਲੀ ਦਲਾਂ ਨੂੰ ਕਦੇ ਮਾਨਤਾ ਨਹੀਂ ਦਿੱਤੀ। 5-7 ਬੰਦੇ ਫਿਰ ਵੀ ਹੈ ਨੇ ਉਹਨਾਂ ਵਿੱਚ, ਉਹਨਾਂ ਨੂੰ ਹੱਥ ਵੀ ਜੋੜਾਂਗੇ, ਬੇਨਤੀ ਵੀ ਕਰਾਂਗੇ, ਬਾਂਹ ਤੋਂ ਫੜ ਕੇ ਲੈ ਵੀ ਆਵਾਂਗੇ। ਉਹ ਇੱਥੇ ਉਹਨਾਂ ਦਾ ਘਰ ਹੈ, ਇੱਥੇ ਉਹਨਾਂ ਦੀ ਥਾਂ ਹੈ, ਇੱਥੇ ਉਹਨਾਂ ਦਾ ਸਤਿਕਾਰ ਹੈ, ਇੱਥੇ ਉਹਨਾਂ ਦਾ ਸਟੇਟਸ ਹੈ।
ਤੁਸੀਂ ਹੱਕ ਰੱਖਦੇ ਹੋ?
ਨਾਰਾਜ਼ ਹੋ ਕੇ ਗਏ ਨੇ।
ਤੁਸੀਂ ਹੱਕ ਰੱਖਦੇ ਹੋ ਉਹਨਾਂ ਤੇ ਅੱਜ ਵੀ?
ਬਿਲਕੁਲ ਹੱਕ ਰੱਖਣੇ, ਸਾਡੇ ਭਰਾ ਨੇ, ਕੁਝ ਮੇਥੋਂ ਵੱਡੇ ਨੇ, ਕੁਝ ਮੇਥੋਂ ਛੋਟੇ ਨੇ, ਹੱਕ ਰੱਖਨੇ ਆ।
ਉਹਨਾਂ ਨੂੰ ਕਿਉਂ ਲੱਗਦਾ ਕਿ ਸਾਡਾ ਹੱਕ ਖੁੱਸ ਗਿਆ?
ਕਈ ਵਾਰ ਭਰਾ ਭਰਾ ਲੜ ਹੀ ਪੈਂਦੇ ਨੇ, ਕਈ ਕਈ ਵਾਰੀ ਭਰਾ ਲੜ ਹੀ ਪੈਂਦੇ ਨੇ, ਇਹ ਤਾਂ ਫਿਤਰਤ ਹੀ ਏ ਭਰਾ ਭਰਾਵਾਂ ਦੇ। ਉਹਨਾਂ ਨੂੰ ਜੇ ਕੋਈ ਪੰਥ ਨੂੰ ਕੋਈ ਪੈ ਗਈ ਵੱਡੀ ਭੀੜ ਤੇ ਉਹਨੇ ਡਾਂਗਾਂ ਫੜ ਕੇ ਆਉਣਾ ਮੈਂ।
ਜਾਣੀ ਇਹ ਹੈ ਕਿ ਭਰਾਵਾਂ ਨੂੰ ਤੁਸੀਂ ਵਾਪਸ ਲੈ ਆਓਗੇ, ਹਰਪ੍ਰੀਤ ਸਿੰਘ ਹੋਰਾਂ ਨੂੰ ਇਕੱਲੇ ਛੱਡ ਕੇ ਆਉਂਗੇ?
ਬਿਲਕੁਲ ਭਰਾਵਾਂ ਨੂੰ ਲਿਆਵਾਂਗੇ, ਸਤਿਕਾਰ ਨਾਲ ਲਿਆਵਾਂਗੇ, ਮਿੰਨਤਾਂ ਵੀ ਕਰਾਂਗੇ।
ਹਰਪ੍ਰੀਤ ਸਿੰਘ ਹੋਰਾਂ ਨੂੰ ਇਕੱਲੇ ਛੱਡ ਕੇ ਆਉਂਗੇ?
ਹਰਪ੍ਰੀਤ ਦੀ ਮਰਜ਼ੀ ਹੈ ਨਾ, ਆ ਜੇ। ਉਹ ਤੇ ਬੜੇ ਵੱਡੇ ਤਖਤ ਤੇ ਬੈਠਾ ਹੋਇਆ ਸੀਗਾ, ਉਹ ਤੇ ਬੜੇ ਵੱਡੇ ਤਖਤ ਤੇ ਬੈਠਾ ਹੋਇਆ ਸੀਗਾ, ਜਿਹਦਾ ਅਸੀਂ ਕੋਈ ਸਤਿਕਾਰ ਦੱਸ ਹੀ ਨਹੀਂ ਸਕਦੇ ਕਿੰਨਾ ਕੁ ਕਰਨੇ ਆ।
ਬਹੁਤ ਧੰਨਵਾਦ ਲੰਗਾਹ ਸਾਹਿਬ, ਸ਼ੁਕਰੀਆ ਸਮਾਂ ਦੇਣ ਦੇ ਲਈ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਦਾ ਜ਼ਿਕਰ ਸ਼ੁਰੂ 'ਚ ਇਸ ਕਰਕੇ ਕੀਤਾ ਕਿ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਕੋਈ ਧੜਾ ਬਣਿਆ ਹੋਵੇ ਔਰ ਧੜਾ ਵੱਖਰੀ ਪਾਰਟੀ ਦੇ ਵਿੱਚ ਕਨਵਰਟ ਹੋ ਗਿਆ ਹੋਵੇ। ਫਿਲਹਾਲ ਲੋਕਾਂ ਦੇ ਹੱਥ ਦੇ ਵਿੱਚ ਹੈ ਕਿ ਉਹਨਾਂ ਨੇ ਕਬੂਲਣਾ ਕਿਸ ਨੂੰ ਆ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।